ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਅੱਜ ਅਸੀਂ ਤੁਹਾਨੂੰ Punjabi Jeevan ਚੈਨਲ ਤੇ ਮਨਿੰਦਰ ਮਾਂਗਟ ਦੇ ਬਲੌਗ ਤੇ ਲੋਕਾਂ ਦੇ ਸਵਾਲਾਂ ਬਾਰੇ ਗੱਲ ਕਰਦੇ ਹਾਂ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਗੱਲ ਬਹੁਤ ਜ਼ਿਆਦਾ ਚਰਚਾ ਦਾ ਕੇਂਦਰ ਬਣੀ ਹੋਈ ਹੈ। ਗੱਲ ਹੈ mehak ਦੇ ਜੇਠ ਮਨਿੰਦਰ ਮਾਂਗਟ ਦੇ ਬਲੌਗ ਦੀ। ਕੁਝ ਦਿਨ ਪਹਿਲਾਂ ਮਨਿੰਦਰ ਵੀਰ ਨੇ ਆਪਣਾ ਨਵਾਂ ਬਲੌਗ ਪਾਇਆ, ਜਿਸ ਦਾ ਥੰਬਨੇਲ ਲਗਾਇਆ ਸੀ ਰਵੀ ਇੰਡੀਆ ਤੋਂ ਵਾਪਸ ਆਇਆ। ਬਲੌਗ ਦੇ ਅੰਦਰ ਉਸਨੇ ਦੱਸਿਆ ਕਿ ਰਵੀ ਤੇ mehak ਦੇ ਮਾਤਾ ਜੀ ਇੰਡੀਆ ਗਏ ਸੀ, ਉਹ ਅੱਜ ਵਾਪਸ ਆ ਰਹੇ ਹਨ। ਉਸਨੇ ਇਹ ਵੀ ਕਿਹਾ ਕਿ ਉਹ ਖੁਦ ਏਅਰਪੋਰਟ ਜਾ ਰਿਹਾ ਹੈ ਉਹਨਾਂ ਨੂੰ ਲੈਣ ਲਈ, ਪਰ ਬਾਅਦ ਵਿੱਚ ਵੀਡੀਓ ਵਿੱਚ ਮਨਿੰਦਰ ਵੀਰ ਨੇ ਕਿਹਾ ਕਿ ਉਹਨਾਂ ਨੂੰ ਰਿੱਕੀ ਏਅਰਪੋਰਟ ਤੋਂ ਲੈ ਆਇਆ ਤੇ ਫਿਰ ਉਹ ਸਾਰੇ ਪਰਿਵਾਰ ਨਾਲ ਬੈਠ ਕੇ ਲੰਮਾ ਸਮਾਂ ਗੱਲਾਂ ਕਰਦੇ ਰਹੇ। ਇੱਥੇ ਹੀ ਲੋਕਾਂ ਦੇ ਮਨਾਂ ਵਿੱਚ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਨਾ ਤਾਂ ਵੀਡੀਓ ਵਿੱਚ ਕੋਈ ਏਅਰਪੋਰਟ ਦੀ ਕਲਿੱਪ ਦਿਖਾਈ ਦਿੱਤੀ ਤੇ ਨਾ ਹੀ ਪਰਿਵਾਰ ਨਾਲ ਗੱਲਾਂ ਬਾਤਾਂ ਦੀ ਕੋਈ ਕਲਿੱਪ ਸ਼ੇਅਰ ਕੀਤੀ ਗਈ। ਬਲੌਗ ਵਿੱਚ ਸਿਰਫ ਰਵੀ ਨੂੰ ਬੈਗ ਦੇ ਕੋਲ ਬੈਠਾ ਦਿਖਾਇਆ ਗਿਆ। ਇਹ ਸਭ ਕੁਝ ਦੇਖ ਕੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਸ਼ਾਇਦ ਇਹ ਸਿਰਫ ਵਿਊਜ਼ ਲਈ ਬਣਾਇਆ ਗਿਆ ਥੰਬਨੇਲ ਸੀ। ਲੋਕਾਂ ਦਾ ਕਹਿਣਾ ਹੈ ਕਿ ਜੇ ਰਵੀ ਅਤੇ mehak ਦੀ ਮਾਂ ਇੰਡੀਆ ਆਏ ਹੁੰਦੇ ਤਾਂ ਜ਼ਰੂਰ ਕੋਈ ਨਾ ਕੋਈ ਪੋਸਟ, ਫੋਟੋ ਜਾਂ ਕਲਿੱਪ ਲੋਕਾਂ ਦੇ ਸਾਹਮਣੇ ਆਉਂਦੀ। ਖਾਸ ਕਰਕੇ ਇਹੋ ਜਿਹੇ ਮੌਕਿਆਂ ਤੇ ਪਰਿਵਾਰ ਆਪਣੇ ਪਰਿਵਾਰ ਨਾਲ ਪਲ ਸਾਂਝੇ ਕਰਦੇ ਹਨ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਹੀ ਮਨਿੰਦਰ ਵੀਰ ਨੇ ਕਿਹਾ ਸੀ ਕਿ ਉਹ ਖੁਦ ਦੀਵਾਲੀ ਤੇ ਇੰਡੀਆ ਜਾਣਗੇ। ਉਸ ਸਮੇਂ ਵੀ ਰਵੀ ਵੀਰ ਦੇ ਇੰਡੀਆ ਆਉਣ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਹੁਣ ਇੱਕਦਮ ਕਿਵੇਂ ਕਹਿ ਦਿੱਤਾ ਕਿ ਰਵੀ ਇੰਡੀਆ ਸੀ। ਦੂਜੇ ਪਾਸੇ mehak ਆਪਣੀਆਂ ਵੀਡੀਓਜ਼ ਵਿੱਚ ਦੱਸ ਰਹੀ ਹੈ ਕਿ ਉਹ ਕੈਨੇਡਾ ਜਾਣ ਲਈ ਸ਼ਾਪਿੰਗ ਕਰ ਰਹੀ ਹੈ। ਜੇ ਉਹ ਜਲਦੀ ਕੈਨੇਡਾ ਜਾ ਰਹੀ ਹੈ ਤਾਂ ਇਹ ਵੀ ਇੱਕ ਸਵਾਲ ਹੈ ਕਿ ਰਵੀ ਅਤੇ ਉਸ ਦੀ ਮਾਂ ਪਹਿਲਾਂ ਕਿਉਂ ਚਲੇ ਗਏ? ਕੀ ਪਰਿਵਾਰਕ ਕਾਰਨ ਸਨ ਜਾਂ ਕੁਝ ਹੋਰ? ਜਦੋਂ ਮੇਰੀ ਪਹਿਲੀ ਵੀਡੀਓ ਵਿੱਚ ਇਹ ਗੱਲ ਆਈ ਤਾਂ ਦਰਸ਼ਕਾਂ ਨੇ ਮੈਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਕਿ ਜੇ ਰਵੀ ਸੱਚਮੁੱਚ ਇੰਡੀਆ ਆਇਆ ਸੀ ਤਾਂ ਮਨਿੰਦਰ ਵੀਰ ਜਾਂ mehak ਨੇ ਪਹਿਲਾਂ ਇਹ ਗੱਲ ਕਿਉਂ ਨਹੀਂ ਦੱਸੀ? ਲੋਕਾਂ ਦੀਆਂ ਇਹ ਗੱਲਾਂ ਬਿਲਕੁਲ ਸਹੀ ਹਨ। ਜਦੋਂ ਕੋਈ ਸ਼ਖਸੀਅਤ ਸੋਸ਼ਲ ਮੀਡੀਆ ਤੇ ਆਪਣੀ ਜ਼ਿੰਦਗੀ ਸਾਂਝੀ ਕਰਦੀ ਹੈ ਤਾਂ ਲੋਕਾਂ ਦਾ ਵੀ ਹੱਕ ਬਣਦਾ ਹੈ ਕਿ ਉਹ ਸਵਾਲ ਪੁੱਛਣ।
ਕਿਉਂਕਿ ਦਰਸ਼ਕ ਹੀ ਉਹ ਤਾਕਤ ਹਨ ਜੋ ਕਿਸੇ ਵੀ ਚੈਨਲ ਜਾਂ ਬਲੌਗ ਨੂੰ ਅੱਗੇ ਵਧਾਉਂਦੇ ਹਨ। ਹੁਣ ਇਹ ਸਾਰੇ ਸਵਾਲਾਂ ਦੇ ਜਵਾਬ ਮਨਿੰਦਰ ਵੀਰ, mehak ਜਾਂ ਮੰਗਟ ਪਰਿਵਾਰ ਹੀ ਦੇ ਸਕਦੇ ਹਨ। ਲੋਕ ਤੁਹਾਨੂੰ ਪਿਆਰ ਕਰਦੇ ਹਨ, ਤੁਹਾਡੇ ਨਾਲ ਜੁੜੇ ਹਨ, ਇਸ ਲਈ ਉਹ ਸੱਚਾਈ ਜਾਣਨਾ ਚਾਹੁੰਦੇ ਹਨ, ਕਿਉਂਕਿ ਜੇ ਦਰਸ਼ਕਾਂ ਦੇ ਮਨਾਂ ਵਿੱਚ ਸ਼ੱਕ ਬਣ ਗਿਆ ਤਾਂ ਉਹਨਾਂ ਦੀ ਭਰੋਸਾ ਘਟਣ ਲੱਗਦਾ ਹੈ। ਇਸ ਲਈ ਸਭ ਤੋਂ ਵਧੀਆ ਇਹ ਹੈ ਕਿ ਪਰਿਵਾਰ ਆਪਣੇ ਦਰਸ਼ਕਾਂ ਨਾਲ ਖੁੱਲ੍ਹ ਕੇ ਗੱਲ ਕਰੇ ਤਾਂ ਜੋ ਸੱਚ ਹੈ ਉਹ ਸਾਫ਼ ਹੋ ਜਾਵੇ। ਮੇਰਾ ਇਹ ਸਾਰਾ ਮੰਤਵ ਕਿਸੇ ਦਾ ਦਿਲ ਦੁਖਾਉਣਾ ਨਹੀਂ। ਜੇ ਮੇਰੀਆਂ ਗੱਲਾਂ ਨਾਲ ਅਣਜਾਣੇ ਵਿੱਚ ਕਿਸੇ ਨੂੰ ਚੋਟ ਪਹੁੰਚੀ ਹੋਵੇ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ਼ ਕਰਨਾ, ਪਰ ਮੇਰਾ ਪੂਰਾ ਵਿਸ਼ਵਾਸ ਹੈ ਕਿ ਦਰਸ਼ਕਾਂ ਦੇ ਸਵਾਲਾਂ ਦਾ ਸਹੀ ਜਵਾਬ ਦੇਣਾ ਹੀ ਸਭ ਤੋਂ ਵੱਡਾ ਸਤਿਕਾਰ ਹੈ। ਜੇ ਤੁਹਾਨੂੰ ਮੇਰੀਆਂ ਇਹ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ comment ਜ਼ਰੂਰ ਕਰੋ ਤੇ ਬੈਲ ਆਈਕਨ ਔਨ ਕਰਨਾ ਨਾ ਭੁੱਲੋ, ਤਾਂ ਜੋ ਅੱਗੇ ਤੋਂ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਧੰਨਵਾਦ ਜੀ।